ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Study I Q in Gagan Mehra official YouTube channel ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ punjab gk ਦੀ ਕਲਾਸ ਅੱਠ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਆਪਾਂ ਨੇ ਸਿੱਖ ਹਿਸਟਰੀ ਦੇ ਟੌਪਿਕ ਨੂੰ ਕਵਰ ਕਰ ਰਹੇ ਹਾਂ, ਜਿਸ ਦੇ ਵਿੱਚ ਅੱਜ ਆਪਾਂ Guru Hargobind Singh ji ਦੀ ਜਿਹੜੀ ਕਲਾਸ ਹੈ ਉਸ ਨੂੰ ਕਵਰ ਕਰਾਂਗੇ। ਇਸ ਕਲਾਸ ਦੇ ਵਿੱਚ ਆਪਾਂ ਗੁਰੂ ਜੀ ਦੇ ਰਿਲੇਟਡ ਜਿੰਨੇ ਵੀ ਮੋਸਟ ਇੰਪੋਰਟੈਂਟ ਜੀਵਨੀ ਬਣਦੀ ਹੈ ਉਸ ਨੂੰ ਕਵਰ ਕਰਾਂਗੇ, ਤੇ ਇਸ ਤੋਂ ਬਾਅਦ ਨਾਲ ਦੀ ਨਾਲ ਇਸ ਦੇ ਜਿੰਨੇ ਵੀ ਮੋਸਟ ਇੰਪੋਰਟੈਂਟ ਐਮਸੀਕਿਊਜ਼ ਕੁਐਸਚਨਸ ਰਹਿਣ ਵਾਲੇ ਨੇ ਉਹ ਵੀ ਆਪਾਂ ਨਾਲ ਦੀ ਨਾਲ ਇਸੇ ਵੀਡੀਓ ਵਿੱਚ ਹੀ ਕਵਰ ਕਰਾਂਗੇ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ। ਤਾਂ ਚਲੋ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਜਿਹੜੀ ਕਲਾਸ ਹੈ ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦਾ ਆਪਣਾ ਟੌਪਿਕ ਹੈ ਗੁਰੂ ਹਰਗੋਬਿੰਦ ਸਾਹਿਬ ਜੀ, ਠੀਕ ਹੈ। ਤਾਂ ਜੇਕਰ ਇਹਨਾਂ ਦੇ ਟਾਈਮ ਪੀਰੀਅਡ ਦੀ ਗੱਲ ਕੀਤੀ ਜਾਵੇ ਤਾਂ ਪੰਦਰਾਂ ਸੌ ਪਚਾਨਵੇਂ ਤੋਂ ਲੈ ਕੇ ਸੋਲਾਂ ਸੌ ਚੁਤਾਲੀ ਤੱਕ ਇਹਨਾਂ ਦਾ ਟਾਈਮ ਪੀਰੀਅਡ ਰਹਿਣ ਵਾਲਾ ਹੈ, ਯਾਦ ਰੱਖਣਾ ਹੈ ਤੁਸੀਂ, ਠੀਕ ਹੈ। ਗੁਰੂ ਹਰਗੋਬਿੰਦ ਸਾਹਿਬ ਜੀ, ਤਾਂ ਇਹ ਸਿੱਖਾਂ ਦੇ ਕਿੰਨਵੇਂ ਗੁਰੂ ਨੇ? ਤਾਂ ਇਹ ਸਿੱਖਾਂ ਦੇ ਛੇਵੇਂ ਗੁਰੂ ਨੇ, ਠੀਕ ਹੈ। ਤਾਂ ਇਹ ਤੁਸੀਂ ਯਾਦ ਰੱਖਣਾ ਹੈ, ਠੀਕ ਹੈ। ਤਾਂ ਜੇਕਰ ਇਹਨਾਂ ਦੇ ਜਨਮ ਸਥਾਨ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦਾ ਜਨਮ ਸਥਾਨ ਹੈ ਵਡਾਲੀ ਨਗਰ, ਠੀਕ ਹੈ, ਨੇੜੇ ਅੰਮ੍ਰਿਤਸਰ ਸਾਹਿਬ, ਠੀਕ ਹੈ। ਅੰਮ੍ਰਿਤਸਰ ਦੇ ਨੇੜੇ ਵਡਾਲੀ ਨਗਰ ਵਸਿਆ ਹੋਇਆ ਜਿੱਥੇ ਇਹਨਾਂ ਦਾ ਜਨਮ ਹੋਇਆ ਹੈ। ਜਨਮ ਕਦੋਂ ਹੋਇਆ ਸੀ? ਜੂਨ ਪੰਦਰਾਂ ਸੌ ਪਚਾਨਵੇਂ ਦੇ ਵਿੱਚ, ਠੀਕ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਜੂਨ ਪੰਦਰਾਂ ਸੌ ਪਚਾਨਵੇਂ ਦੇ ਵਿੱਚ ਵਡਾਲੀ ਨਗਰ ਦੇ ਨੇੜੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ। ਇਹਨਾਂ ਦੇ ਮਾਤਾ ਪਿਤਾ ਦੀ ਗੱਲ ਕੀਤੀ ਜਾਵੇ ਤਾਂ ਗੁਰੂ ਅਰਜਨ ਦੇਵ ਜੀ ਇਹਨਾਂ ਦੇ ਪਿਤਾ ਜੀ ਸੀ, ਠੀਕ ਹੈ। ਮਾਤਾ ਗੰਗਾ ਜੀ ਇਹਨਾਂ ਦੇ ਮਾਤਾ ਦਾ ਨਾਮ ਹੈ, ਠੀਕ ਹੈ। ਤਾਂ ਮਾਤਾ ਪਿਤਾ ਦਾ ਨਾਮ, ਜਨਮ ਸਥਾਨ, ਠੀਕ ਹੈ, ਇਹ ਤੁਸੀਂ ਯਾਦ ਰੱਖਣਾ ਹੈ। ਜੇਕਰ ਇਹਨਾਂ ਦੇ ਜਨਮ ਸਾਥੀ ਦੀ ਗੱਲ ਕੀਤੀ ਜਾਵੇ ਤਾਂ ਮਾਤਾ ਦਮੋਦਰੀ ਜੀ, ਮਾਤਾ ਮਰਵਾਹੀ ਜੀ ਤੇ ਮਾਤਾ ਨਾਨਕੀ ਜੀ, ਠੀਕ ਹੈ। ਤਾਂ ਤਿੰਨ ਨੇ, ਇਹਨਾਂ ਤਿੰਨਾਂ ਦੇ ਨਾਮ ਤੁਸੀਂ ਯਾਦ ਰੱਖਣੇ ਨੇ। ਐਗਜ਼ਾਮ ਦੇ ਵਿੱਚ ਕੋਈ ਇੱਕ ਨਾਮ ਇਹਨਾਂ ਦੇ ਵਿੱਚ ਆ ਸਕਦਾ ਜਾਂ ਤਿੰਨੇ ਨਾਮ ਇੱਕ ਵਾਰੀ 'ਚ ਹੀ ਪੁੱਛੇ ਜਾ ਸਕਦੇ ਨੇ, ਠੀਕ ਹੈ। ਇਹਨਾਂ ਦੇ ਬੱਚਿਆਂ ਦੀ ਗੱਲ ਕੀਤੀ ਜਾਵੇ ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬੱਚੇ ਨੇ ਬਾਬਾ ਗੁਰਦਿੱਤਾ ਜੀ, ਅਨੀ ਰਾਏ ਜੀ, ਸੂਰਜਮਲ, ਅਟਲ ਰਾਏ, ਤੇਗ ਬਹਾਦਰ ਅਤੇ ਬੀਬੀ ਵੀਰੋ ਜੀ। ਤਾਂ ਇਹਨਾਂ ਬੱਚਿਆਂ ਦੇ ਨਾਮ ਵੀ ਤੁਸੀਂ ਯਾਦ ਰੱਖਣੇ ਨੇ, ਠੀਕ ਹੈ। ਗੁਰਗੱਦੀ ਪੀਰੀਅਡ ਦੇਖਦੇ ਹਾਂ ਤਾਂ ਗੁਰਗੱਦੀ ਪੀਰੀਅਡ ਕਦੋਂ ਤੋਂ ਕਦੋਂ ਰਹਿਣ ਵਾਲਾ ਹੈ? ਤਾਂ ਇਹਨਾਂ ਦਾ ਗੁਰਗੱਦੀ ਪੀਰੀਅਡ ਹੈ ਜਿਹੜਾ ਸੋਲਾਂ ਸੌ ਛੇ ਤੋਂ ਲੈ ਕੇ ਸੋਲਾਂ ਸੌ ਚੁਤਾਲੀ ਤੱਕ ਰਹਿਣ ਵਾਲਾ ਹੈ, ਠੀਕ ਹੈ। ਇਹਨਾਂ ਨੂੰ ਜਿਹੜੀ ਗੁਰਗੱਦੀ ਸੀ ਉਹ ਮਿਲੀ ਸੀ ਪੱਚੀ ਮਈ ਸੋਲਾਂ ਸੌ ਛੇ ਨੂੰ। ਤਾਂ ਇਹ ਸਾਰੇ ਜਿਹੜੇ ਆਪਾਂ ਨੇ ਕਵਰ ਕੀਤੇ ਨੇ ਇਹ ਸਾਰੇ ਇੰਪੋਰਟੈਂਟ ਰਹਿਣ ਵਾਲੇ ਨੇ, ਤਾਂ ਤੁਸੀਂ ਇਹ ਇੱਕ ਵਾਰੀ ਨੋਟ ਕਰ ਲੈਣੇ ਨੇ ਸਾਰੇ। ਤਾਂ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਅੱਗੇ। ਤਾਂ ਅੱਗੇ ਦੇਖਦੇ ਹਾਂ ਉਹਨਾਂ ਦੇ ਜੀਵਨ ਦੇ ਵਿੱਚ ਕੀ ਕੁਝ ਹੋਇਆ। ਤਾਂ ਭਾਈ ਗੁਰਦਾਸ ਜੀ ਨੇ ਆਪਣੀ ਪਹਿਲੀ ਵਾਰ ਦੀ ਅੜਤਾਲੀਵੀਂ ਪੌੜੀ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਬਾਰੇ ਲਿਖਿਆ ਹੈ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰੂ ਭਾਰੀ, ਠੀਕ ਹੈ। ਪੰਜ ਪਿਆਲੇ ਹੋ ਗਏ, ਠੀਕ ਹੈ, ਪੰਜ ਪੀਰ ਹੋ ਗਏ, ਛੇਵਾਂ ਗੁਰੂ ਪੀਰ ਆਪ ਹੋ ਗਿਆ, ਠੀਕ ਹੈ। ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚਲੀ ਪੀੜੀ ਸੋਢੀਆ ਰੂਪ ਦਿਖਾਵਣ ਵਾਰੋ ਵਾਰੀ, ਦਲੀ ਭੱਜਨ ਗੁਰੂ ਸੂਰਮਾ ਵਡ ਜੋਧਾ ਬਹੁ ਪਰ ਪਰਉਪਕਾਰੀ, ਠੀਕ ਹੈ। ਤਾਂ ਇਹ ਜਿਹੜੀਆਂ ਸਤਰਾਂ ਨੇ ਇਹ ਕਿਹੜੀ ਪੌੜੀ ਦੇ ਵਿੱਚ ਨੇ? ਇਹ ਪਹਿਲੀ ਵਾਰ ਦੀ ਅੜਤਾਲੀਵੀਂ ਪੌੜੀ ਦੇ ਵਿੱਚ ਇਹ ਵਰਡ ਕਹੇ ਗਏ ਨੇ, ਕਿਸ ਵੱਲੋਂ ਕਹੇ ਗਏ ਨੇ? ਭਾਈ ਗੁਰਦਾਸ ਜੀ ਵੱਲੋਂ। ਤਾਂ ਕਈ ਵਾਰ ਕੀ ਹੁੰਦਾ, ਇਹ ਸਤਰਾਂ ਜਿਹੜੀਆਂ ਐਗਜ਼ਾਮ ਦੇ ਵਿੱਚ ਪੁੱਛੀਆਂ ਜਾਂਦੀਆਂ ਨੇ, ਤਾਂ ਹੀ ਮੈਂ ਇਹ ਐਡ ਕੀਤੀਆਂ ਨੇ ਇਸ ਦੇ ਵਿੱਚ। ਤਾਂ ਐਗਜ਼ਾਮ ਦੇ ਵਿੱਚ ਕੀ ਇਹ ਸਤਰਾਂ ਦਿੱਤੀਆਂ ਹੋਣਗੀਆਂ ਤੇ ਪੁੱਛੀਆਂ ਜਾਣਗੀਆਂ ਕਿ ਇਹ ਕਿਸ ਨੇ ਲਿਖੀਆਂ ਨੇ, ਤਾਂ ਇਹ ਭਾਈ ਗੁਰਦਾਸ ਜੀ ਨੇ ਲਿਖੀਆਂ ਨੇ। ਤੇ ਕਿਹੜੀ ਵਾਰ ਦੇ ਵਿੱਚ ਨੇ? ਤਾਂ ਇਹ ਪਹਿਲੀ ਵਾਰ ਦੀ ਅੜਤਾਲੀਵੀਂ ਪੌੜੀ ਦੇ ਵਿੱਚ ਇਸ ਦਾ ਜ਼ਿਕਰ ਕੀਤਾ ਗਿਆ ਹੈ, ਠੀਕ ਹੈ। ਤਾਂ ਇੰਨਾ ਕੁ ਤੁਸੀਂ ਯਾਦ ਰੱਖਣਾ ਹੈ। ਤਾਂ ਇਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਸ ਚੀਜ਼ ਕਿਸ ਕਿਸ ਚੀਜ਼ ਦਾ ਨਿਰਮਾਣ ਕੀਤਾ ਸੀ? ਤਾਂ ਆਪਣੇ ਟਾਈਮ ਦੇ ਵਿੱਚ ਉਹਨਾਂ ਨੇ ਅਕਾਲ ਤਖਤ ਸਾਹਿਬ ਅਕਾਲ ਤਖਤ ਸਾਹਿਬ ਦਾ ਨਿਰਮਾਣ ਕੀਤਾ ਸੀ ਸੋਲਾਂ ਸੌ ਨੌ ਦੇ ਵਿੱਚ, ਜੋ ਕਿ ਹਰਮੰਦਰ ਸਾਹਿਬ ਦੇ ਬਿਲਕੁਲ ਸਾਹਮਣੇ ਹੈ, ਠੀਕ ਹੈ। ਅਕਾਲ ਤਖਤ ਸਾਹਿਬ ਸੋਲਾਂ ਸੌ ਨੌ ਦੇ ਵਿੱਚ ਯਾਦ ਰੱਖਣਾ ਹੈ ਤੁਸੀਂ। ਤੇ ਲੋਹਗੜ੍ਹ ਦਾ ਕਿਲ੍ਹਾ ਅੰਮ੍ਰਿਤਸਰ ਦੇ ਵਿੱਚ ਸੋਲਾਂ ਸੌ ਬਾਰਾਂ ਦੇ ਵਿੱਚ। ਸੋਲਾਂ ਸੌ ਨੌ ਦੇ ਵਿੱਚ ਉਹਨਾਂ ਨੇ ਅਕਾਲ ਤਖਤ ਸਾਹਿਬ ਦਾ ਨਿਰਮਾਣ ਕੀਤਾ ਸੀ ਤੇ ਸੋਲਾਂ ਸੌ ਬਾਰਾਂ ਦੇ ਵਿੱਚ ਕਿਲ੍ਹਾ ਕਿਲ੍ਹਾ ਲੋਹਗੜ੍ਹ ਦਾ, ਠੀਕ ਹੈ, ਯਾਦ ਰੱਖਣਾ ਤੁਸੀਂ। ਤੇ ਕਿਹੜਾ ਸ਼ਹਿਰ ਵਸਾਇਆ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ? ਤਾਂ ਉਹਨਾਂ ਨੇ ਵਸਾਇਆ ਸੀ ਕੀਰਤਪੁਰ ਸਾਹਿਬ। ਕੀਰਤਪੁਰ ਸਾਹਿਬ ਵਸਾਇਆ ਸੀ ਸੋਲਾਂ ਸੌ ਸਤਾਈ ਦੇ ਵਿੱਚ, ਜੋ ਕਿ ਜ਼ਿਲ੍ਹਾ ਰੋਪੜ ਦੇ ਵਿੱਚ ਸਥਿਤ ਹੈ, ਠੀਕ ਹੈ। ਕੀਰਤਪੁਰ ਸਾਹਿਬ ਸੋਲਾਂ ਸੌ ਸਤਾਈ ਦੇ ਵਿੱਚ। ਉਸ ਤੋਂ ਬਾਅਦ ਉਹਨਾਂ ਨੇ ਦੋ ਤਲਵਾਰਾਂ ਦੀ ਸਥਾਪਨਾ ਕੀਤੀ ਸੀ, ਮੀਰੀ ਤੇ ਪੀਰੀ ਦੀ। ਤਾਂ ਇਹ ਵੀ ਤੁਸੀਂ ਯਾਦ ਰੱਖਣਾ ਹੈ, ਐਗਜ਼ਾਮ ਦੇ ਵਿੱਚ ਸਿੱਧਾ ਸਿੱਧਾ ਕੁਐਸਚਨ ਪੁੱਛ ਲੈਂਦੇ ਨੇ ਕਿ ਮੀਰੀ ਅਤੇ ਪੀਰੀ ਦੀ ਸਥਾਪਨਾ ਕਿਹੜੇ ਗੁਰੂ ਸਾਹਿਬ ਨੇ ਕੀਤੀ ਸੀ? ਤਾਂ ਗੁਰੂ ਹਰਗੋਬਿੰਦ ਸਿੰਘ ਜੀ ਦੁਆਰਾ ਇਸ ਦੀ ਸਥਾਪਨਾ ਕੀਤੀ ਗਈ ਸੀ, ਠੀਕ ਹੈ। ਉਹਨਾਂ ਦੁਆਰਾ ਹੋਰ ਵੀ ਕੰਮ ਕੀਤੇ ਗਏ ਸੀ, ਜਿਵੇਂ ਸ਼ਾਹ ਉਹਨਾਂ ਨੂੰ ਬੰਦੀ ਛੋੜ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਠੀਕ ਹੈ। ਬੰਦੀ ਛੋੜ ਜੇਕਰ ਐਗਜ਼ਾਮ ਦੇ ਵਿੱਚ ਪੁੱਛਿਆ ਜਾਵੇ ਕਿ ਬੰਦੀ ਛੋੜ ਕਿਸ ਗੁਰੂ ਨੂੰ ਜਾਣਿਆ ਜਾਂਦਾ ਹੈ, ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਹੀ ਬੰਦੀ ਛੋੜ ਵਜੋਂ ਜਾਣਿਆ ਜਾਂਦਾ ਹੈ। ਉਹਨਾਂ ਦੁਆਰਾ ਹੋਰ ਕੀ ਕੀਤਾ ਗਿਆ? ਉਹਨਾਂ ਦੁਆਰਾ ਸ਼ਾਹੀ ਸਿੰਬਲ ਤਿਆਰ ਕੀਤੇ ਗਏ, ਜਿਵੇਂ ਸ਼ਾਹੀ ਨਿਸ਼ਾਨ ਦੀਆਂ ਤਲਵਾਰਾਂ ਪਹਿਨੀਆਂ ਗਈਆਂ, ਘੋੜਿਆਂ ਦੀ ਸਵਾਰੀ ਕੀਤੀ, ਅਜਿਹੇ ਜਿਨ੍ਹਾਂ ਨੇ ਗੁਰੂ ਜੀ ਦਾ ਪੱਧਰ ਉੱਚਾ ਕੀਤਾ, ਠੀਕ ਹੈ। ਸ਼ਾਹੀ ਸਿੰਬਲ ਵੀ ਤਿਆਰ ਕੀਤੇ ਗਏ ਗੁਰੂ ਹਰਗੋਬਿੰਦ ਸਿੰਘ ਜੀ ਦੁਆਰਾ। ਇਹਨਾਂ ਦਾ ਵਰਣਨ ਹੈ ਜਿਹੜਾ ਢਾਡੀ ਅਬਦੁੱਲਾ ਨੇ ਇਸ ਤਰ੍ਹਾਂ ਕੀਤਾ ਹੈ: ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਠੀਕ ਹੈ। ਇਹ ਕਹਾਵਤਾਂ ਨੇ ਜਿਹੜੀਆਂ, ਇਹ ਸ਼ਬਦ ਨੇ, ਇਹ ਕਾਫੀ ਫੇਮਸ ਰਹੇ ਸੀ ਉਸ ਟਾਈਮ, ਠੀਕ ਹੈ। ਤਾਂ ਉਹਨਾਂ ਤੋਂ ਬਾਅਦ ਜਿਹੜੀਆਂ ਲੜਾਈਆਂ ਸੀ ਗੁਰੂ ਹਰਗੋਬਿੰਦ ਸਿੰਘ ਜੀ ਦੁਆਰਾ ਕਿਹੜੀਆਂ-ਕਿਹੜੀਆਂ ਲੜਾਈਆਂ ਗਈਆਂ ਲੜੀਆਂ ਗਈਆਂ, ਠੀਕ ਹੈ, ਤਾਂ ਉਹ ਦੇਖ ਲਿਆ ਆਪਾਂ। ਗੁਰੂ ਸਾਹਿਬ ਨੇ ਸ਼ਾਹਜਹਾਂ ਦੇ ਰਾਜ ਦੌਰਾਨ ਸ਼ਾਹਜਹਾਂ ਦੇ ਰਾਜ ਦੌਰਾਨ ਮੁਗਲਾਂ ਨਾਲ ਚਾਰ ਲੜਾਈਆਂ ਲੜੀਆਂ ਸੀ, ਠੀਕ ਹੈ। ਤਾਂ ਉਸ ਸਮੇਂ ਜਿਹੜਾ ਮੁਗਲ ਸ਼ਾਸਕ ਸੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਟਾਈਮ, ਤਾਂ ਮੁਗਲ ਸ਼ਾਸਕ ਕਿਹੜਾ ਸੀ? ਤਾਂ ਉਹ ਸੀ ਸ਼ਾਹਜਹਾਂ, ਠੀਕ ਹੈ, ਸ਼ਾਹਜਹਾਂ ਸੀ। ਇੱਕ ਤਾਂ ਜਹਾਂਗੀਰ ਵੀ ਸੀ, ਠੀਕ ਹੈ, ਜਹਾਂਗੀਰ ਤੇ ਸ਼ਾਹਜਹਾਂ ਦੋਨੋਂ ਸੀ। ਤਾਂ ਤੁਸੀਂ ਇਹ ਦੋਨੋਂ ਯਾਦ ਰੱਖਣੇ ਨੇ ਮੁਗਲ ਬਾਦਸ਼ਾਹ ਜਿਹੜੇ ਉਸ ਟਾਈਮ ਉਹਨਾਂ ਦੇ ਮੁਗਲ ਸ਼ਾਸਕ ਸੀ। ਤਾਂ ਉਹਨਾਂ ਤੋਂ ਬਾਅਦ ਜੇਕਰ ਉਹਨਾਂ ਦੇ ਵਿੱਦਿਆ ਅਤੇ ਸ਼ਸਤਰ ਵਿੱਦਿਆ ਦੀ ਗੱਲ ਕੀਤੀ ਜਾਵੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ, ਤਾਂ ਸੋਲਾਂ ਸੌ ਤਿੰਨ ਦੇ ਵਿੱਚ ਗੁਰੂ ਹਰਗੋਬਿੰਦ ਜੀ ਦੀ ਵਿੱਦਿਆ ਅਤੇ ਸ਼ਸਤਰਾਂ ਦੀ ਸਿਖਲਾਈ ਲਈ ਬਾਬਾ ਬੁੱਢਾ ਜੀ ਨੂੰ ਜ਼ਿੰਮੇਵਾਰੀ ਸੌਂਪੀ ਗਈ, ਠੀਕ ਹੈ। ਬਾਬਾ ਬੁੱਢਾ ਜੀ ਨੂੰ ਕੀ ਹੈ, ਇਹਨਾਂ ਦੀ ਵਿੱਦਿਆ ਅਤੇ ਸ਼ਸਤਰਾਂ ਦੀ ਸਿਖਲਾਈ ਦੀ ਜ਼ਿੰਮੇਵਾਰੀ ਸੌਂਪੀ ਗਈ ਸੀ। ਸ਼ਸਤਰ ਵਿੱਦਿਆ ਦਾ ਆਪ ਨੂੰ ਬਹੁਤ ਸ਼ੌਂਕ ਸੀ ਅਤੇ ਜਲਦੀ ਆਪ ਇਸ ਦੇ ਵਿੱਚ ਕੀ ਹੋ ਗਏ, ਨਿਪੁੰਨ ਹੋ ਗਏ, ਠੀਕ ਹੈ। ਉਸ ਤੋਂ ਬਾਅਦ ਪਿਤਾ ਦੀ ਸ਼ਹੀਦੀ, ਤਾਂ ਉਹਨਾਂ ਦੇ ਪਿਤਾ ਜੀ ਕੌਣ ਸੀ? ਗੁਰੂ ਅਰਜਨ ਦੇਵ ਜੀ, ਜਿਸ ਨੇ ਕੀ ਗੁਰੂ ਅਰਜਨ ਦੇਵ ਜੀ ਨੂੰ ਕਿਸ ਨੇ ਸ਼ਹੀਦ ਕੀਤਾ ਸੀ? ਤਾਂ ਜਹਾਂਗੀਰ ਨੇ ਕੀ ਹੈ, ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਸੀ, ਠੀਕ ਹੈ।
ਤਾਂ ਉਹ ਦੇਖਦੇ ਹਾਂ, ਜਹਾਂਗੀਰ ਸਮੇਂ ਦਾ ਹਾਕਮ ਬਣਿਆ ਤੇ ਉਸਦੇ ਹੁਕਮ ਨਾਲ ਹੀ ਪਿਤਾ ਗੁਰੂ ਅਰਜਨ ਦੇਵ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਲਾਹੌਰ ਜਾਣ ਤੋਂ ਪਹਿਲਾਂ ਸੰਗਤਾਂ ਦੇ ਸਾਹਮਣੇ ਗੁਰਿਆਈ ਦੀ ਜ਼ਿੰਮੇਵਾਰੀ ਹਰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸੌਂਪ ਦਿੱਤੀ ਗਈ, ਕਿਉਂਕਿ ਜਾਤ ਅਭਿਆਨੀ ਕਾਜੀ ਅਤੇ ਗੁਰੂ ਘਰ ਦੇ ਵੈਰੀਆਂ ਨੇ ਜਹਾਂਗੀਰ ਤੋਂ ਮਈ ਸੋਲਾਂ ਸੌ ਛੇ ਵਿੱਚ ਗੁਰੂ ਸਾਹਿਬ ਨੂੰ ਕੈਦ ਕਰਨ ਦਾ ਹੁਕਮ ਜਾਰੀ ਕਰਵਾ ਦਿੱਤਾ ਸੀ। ਗੁਰੂ ਹਰਗੋਬਿੰਦ ਸਾਹਿਬ ਉਸ ਸਮੇਂ ਸਿਰਫ ਕਿੰਨੇ ਸਾਲਾਂ ਦੇ ਸੀ? ਗਿਆਰਾਂ ਸਾਲਾਂ ਦੇ ਸੀ, ਜਿਸ ਟਾਈਮ ਉਹਨਾਂ ਨੂੰ ਕੀ ਹੈ ਗੁਰਗੱਦੀ ਸੌਂਪ ਦਿੱਤੀ ਗਈ ਸੀ, ਠੀਕ ਹੈ। ਤਾਂ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦਾ ਨਿਰਮਾਣ ਹੋਇਆ ਸੀ। ਅੰਮ੍ਰਿਤਸਰ ਸਿੱਖਾਂ ਦਾ ਕੇਂਦਰੀ ਸਥਾਨ ਸੀ। ਗੁਰੂ ਹਰਗੋਬਿੰਦ ਜੀ ਨੇ ਕੀ ਕੀਤਾ? ਤਾਂ ਗੁਰੂ ਹਰਗੋਬਿੰਦ ਜੀ ਨੇ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਬਿਲਕੁਲ ਸਾਹਮਣੇ ਸੋਲਾਂ ਸੌ ਨੌ ਦੇ ਵਿੱਚ ਸ਼੍ਰੀ ਅਕਾਲ ਤਖਤ ਦੀ ਉਸਾਰੀ ਕੀਤੀ ਅਤੇ ਸੂਰਮਿਆਂ ਦੇ ਵਿੱਚ ਵੀਰ ਰਸ ਭਰਨ ਲਈ ਯੋਧਿਆਂ ਦੀਆਂ ਵਾਰਾਂ ਦਾ ਗਾਇਨ ਸ਼ੁਰੂ ਕੀਤਾ ਗਿਆ। ਉਸ ਦੇ ਉਹਨਾਂ ਦੇ ਟਾਈਮ ਹੀ ਕੀ ਹੈ, ਯੋਧਿਆਂ ਦੀਆਂ ਵਾਰਾਂ ਸ਼ੁਰੂ ਕੀਤੀਆਂ ਗਈਆਂ ਸੀ, ਠੀਕ ਹੈ। ਵਾਰਾਂ ਗਾਉਣ ਵਾਲੇ ਪਹਿਲੇ ਢਾਡੀ ਕੌਣ ਸੀ? ਤਾਂ ਐਗਜ਼ਾਮ ਦੇ ਵਿੱਚ ਸਿੱਧਾ ਸਿੱਧਾ ਕੁਐਸਚਨ ਦੇਖਣ ਨੂੰ ਮਿਲ ਜਾਂਦਾ ਕਿ ਵਾਰਾਂ ਗਾਉਣ ਵਾਲੇ ਪਹਿਲੇ ਢਾਡੀ ਕੌਣ ਬਣੇ ਸੀ? ਤਾਂ ਉਹ ਬਣੇ ਸੀ ਅਬਦੁੱਲਾ, ਠੀਕ ਹੈ, ਅਬਦੁੱਲਾ ਬਣੇ ਸੀ। ਸੋਲਾਂ ਸੌ ਸਤਾਈ ਦੇ ਵਿੱਚ ਗੁਰੂ ਜੀ ਨੇ ਕੀਰਤਪੁਰ ਸ਼ਹਿਰ ਦੀ ਸਥਾਪਨਾ ਕੀਤੀ ਸੀ, ਠੀਕ ਹੈ। ਸੋਲਾਂ ਸੌ ਨੌ ਦੇ ਵਿੱਚ ਅਕਾਲ ਤਖਤ ਸਾਹਿਬ ਦੀ ਉਸਾਰੀ ਕੀਤੀ, ਸੋਲਾਂ ਸੌ ਸਤਾਈ ਦੇ ਵਿੱਚ ਕੀ ਹੈ ਕੀਰਤਪੁਰ ਸਾਹਿਬ ਦੀ ਸਥਾਪਨਾ ਕੀਤੀ। ਇੱਥੇ ਆਪਨੇ ਕਿੰਨੇ ਨੌ ਸਾਲ ਬਿਤਾਏ ਸੀ ਕੀਰਤਪੁਰ ਸਾਹਿਬ ਦੇ ਵਿੱਚ। ਉਸ ਤੋਂ ਬਾਅਦ ਉਹਨਾਂ ਨੇ ਜੋਰਾਂ ਸ਼ੋਰਾਂ ਤੇ ਸਿੱਖੀ ਦਾ ਪ੍ਰਚਾਰ ਸ਼ੁਰੂ ਕੀਤਾ। ਸੋਲਾਂ ਸੌ ਬਾਰਾਂ ਤੇਰਾਂ ਦੇ ਵਿੱਚ ਦੁਆਬੇ ਅਤੇ ਮਾਲਵੇ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ ਅਤੇ ਇਸ ਸਮੇਂ ਗੁਰੂ ਸਾਹਿਬ ਜੀ ਪਾਰਖੂ ਅੱਖ ਨੇ ਪੈਂਦੇ ਖਾਂ ਤੇ ਖਾਸ ਮਿਹਰ ਕੀਤੀ। ਸੋਲਾਂ ਸੌ ਤੇਰਾਂ ਵਿੱਚ ਬਾਬਾ ਗੁਰਦਿੱਤਾ ਜੀ ਦਾ ਜਨਮ ਡਰੋਲੀ ਵਿਖੇ ਹੋਇਆ। ਅੰਮ੍ਰਿਤਸਰ ਦੀ ਤਰੱਕੀ ਵੱਲ ਵਿਸ਼ੇਸ਼ ਧਿਆਨ ਦਿੱਤਾ ਗਿਆ, ਠੀਕ ਹੈ। ਮਤਲਬ ਕਿ ਸਿੱਖੀ ਦੇ ਪ੍ਰਚਾਰ ਵਿੱਚ ਉਹਨਾਂ ਦਾ ਕਾਫੀ ਅਹਿਮ ਯੋਗਦਾਨ ਰਿਹਾ ਸੀ। ਹੁਣ ਜਦੋਂ ਸਿੱਖੀ ਦਾ ਪ੍ਰਚਾਰ ਜੋਰਾਂ ਸ਼ੋਰਾਂ ਨਾਲ ਹੋ ਰਿਹਾ ਸੀ ਤਾਂ ਕਈ ਜਿਹੜੇ ਰਾਜੇ ਮਹਾਰਾਜੇ ਉਸ ਟਾਈਮ ਦੇ ਸ਼ਾਸਕ ਸੀ, ਜਹਾਂਗੀਰ ਵਰਗੇ ਹੋ ਗਏ, ਤਾਂ ਉਹ ਉਹਨਾਂ ਦੀ ਹਰਮਨ ਪਿਆਰਤਾ ਤੋਂ ਦੁਖੀ ਹੋ ਗਏ ਸੀ, ਕਿਉਂਕਿ ਲੋਕ ਉਹਨਾਂ ਵੱਲ ਕਾਫੀ ਆਕਰਸ਼ਿਤ ਹੋ ਰਹੇ ਸੀ। ਜਿਸ ਕਾਰਨ ਜਹਾਂਗੀਰ ਨੇ ਕੀ ਕੀਤਾ ਤਾਂ ਜਹਾਂਗੀਰ ਨੇ ਗੁਰੂ ਸਾਹਿਬ ਦਾ ਹਰਮਨ ਪਿਆਰਾ ਹੋਣਾ ਪਸੰਦ ਨਾ ਆਇਆ। ਸੋਲਾਂ ਸੌ ਬਾਰਾਂ ਨੂੰ ਉਸਨੇ ਆਗਰੇ ਤੋਂ ਗੁਪਤ ਹੁਕਮ ਦੇ ਕੇ ਗੁਰੂ ਸਾਹਿਬ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਕਰਨ ਦਾ ਹੁਕਮ ਦੇ ਦਿੱਤਾ, ਜਿੱਥੇ ਹੋਰ ਰਾਜਸੀ ਕੈਦੀ ਰੱਖੇ ਹੋਏ ਸਨ। ਤਾਂ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਸਿੱਖ ਦੂਰ ਨੇੜਿਓਂ ਗਵਾਲੀਅਰ ਪਹੁੰਚਦੇ, ਪਰ ਉਹਨਾਂ ਨੂੰ ਗੁਰੂ ਸਾਹਿਬ ਜੀ ਦੇ ਦਰਸ਼ਨ ਨਾ ਕਰਨ ਦਿੱਤੇ ਜਾਂਦੇ। ਤਾਂ ਬਾਬਾ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਨੇ ਸਿੱਖ ਸੰਗਤਾਂ ਨੂੰ ਜਾਗਰੂਕ ਕਰਨ ਲਈ ਖੁਦ ਚੌਕੀਆਂ ਕੱਢਣੀ ਸ਼ੁਰੂ ਕਰ ਦਿੱਤੀਆਂ, ਜੋ ਰਵਾਇਤ ਅੱਜ ਵੀ ਜਾਰੀ ਹੈ। ਤਾਂ ਸੋਲਾਂ ਸੌ ਚੌਦਾਂ ਦੇ ਵਿੱਚ ਕੀ ਹੁੰਦਾ ਹੈ? ਤਾਂ ਸੋਲਾਂ ਸੌ ਚੌਦਾਂ ਦੇ ਵਿੱਚ ਜਹਾਂਗੀਰ ਨੂੰ ਦਮੇ ਦਾ ਬੜਾ ਸਖਤ ਦੌਰਾ ਪੈਂਦਾ ਹੈ। ਆਖਿਰ ਉਸਨੇ ਫਕੀਰ ਮੀਆਂ ਮੀਰ ਦੇ ਕਹਿਣ ਤੇ ਰਿਹਾਈ ਦਾ ਹੁਕਮ ਦੇ ਦਿੱਤਾ। ਜਦੋਂ ਉਹਨਾਂ ਨੂੰ ਸੋਲਾਂ ਸੌ ਚੌਦਾਂ ਦੇ ਵਿੱਚ ਜਹਾਂਗੀਰ ਨੂੰ ਕੀ ਦਮੇ ਦਾ ਦੌਰਾ ਪੈਂਦਾ ਹੈ, ਤਾਂ ਫਕੀਰ ਮੀਆਂ ਮੀਰ ਜੀ ਦੇ ਕਹਿਣ ਤੇ ਤਾਂ ਜਿਹੜੇ ਉਸਦੇ ਵਿੱਚ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਕੀਤੇ ਗਏ ਸੀ ਗੁਰੂ ਜੀ, ਉਹਨਾਂ ਨੂੰ ਰਿਹਾਈ ਦਾ ਹੁਕਮ ਦੇ ਦਿੱਤਾ ਜਾਂਦਾ ਹੈ। ਤਾਂ ਇਸੇ ਇਤਿਹਾਸਕ ਇਹ ਇਤਿਹਾਸਕ ਸੱਚਾਈ ਹੈ ਕਿ ਗੁਰੂ ਸਾਹਿਬ ਜੀ ਦੇ ਚੋਲੇ ਦੀਆਂ ਕਲੀਆਂ ਫੜ ਕੇ ਬਵੰਜਾ ਰਾਜੇ ਵੀ ਜੇਲ੍ਹ ਵਿੱਚੋਂ ਰਿਹਾ ਹੋਏ ਸੀ, ਜਿਸ ਨੂੰ ਆਪਾਂ ਕਿਸ ਨਾਮ ਨਾਲ ਜਾਣਦੇ ਹਾਂ ਅੱਜ ਕੱਲ੍ਹ? ਤਾਂ ਉਸ ਨੂੰ ਆਪਾਂ ਬੰਦੀ ਛੋੜ ਦਿਵਸ ਦੇ ਨਾਮ ਨਾਲ ਜਾਣਦੇ ਹਾਂ, ਠੀਕ ਹੈ। ਤਾਂ ਇਹ ਯਾਦ ਰੱਖਣਾ ਹੈ ਤੁਸੀਂ। ਤਾਂ ਬੰਦੀ ਛੋੜ ਕਿਹੜੇ ਗੁਰੂ ਦੇ ਗੁਰੂ ਜੀ ਦੇ ਨਾਲ ਸੰਬੰਧਿਤ ਹੈ? ਤਾਂ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਸੰਬੰਧਿਤ ਹੈ। ਹਰਗੋਬਿੰਦ ਸਿੰਘ ਜਹਾਂਗੀਰ ਨੇ ਉਸ ਨੂੰ ਫੜਿਆ ਸੀ। ਦਮੇ ਦਾ ਦੌਰਾ ਪੈਣ ਕਰਕੇ ਮੀਆਂ ਮੀਰ ਜੀ ਦੇ ਕਹਿਣ ਤੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਗੁਰੂ ਸਾਹਿਬ ਜੀ ਨੂੰ ਰਿਹਾ ਕਰ ਦਿੱਤਾ ਗਿਆ ਸੀ। ਤਾਂ ਇੰਨਾ ਕੁ ਤੁਸੀਂ ਯਾਦ ਰੱਖਣਾ ਹੈ। ਤਾਂ ਉਸ ਤੋਂ ਬਾਅਦ ਜਿਹੜੀ ਲੜਾਈਆਂ ਹੁੰਦੀਆਂ, ਤਾਂ ਲੜਾਈਆਂ ਦੇ ਕੋਈ ਨਾ ਕੋਈ ਕਾਰਨ ਰਹੇ ਸੀ। ਗੁਰੂ ਹਰਗੋਬਿੰਦ ਸਿੰਘ ਜੀ ਦੇ ਮੁਗਲਾਂ ਦੇ ਵਿਚਕਾਰ ਜਿਹਨੇ ਲੜਾਈਆਂ ਹੋਈਆਂ ਸੀ, ਤਾਂ ਉਹਨਾਂ ਦੇ ਕੀ ਕੀ ਕਾਰਨ ਰਹੇ ਸੀ, ਆਪਾਂ ਥੋੜ੍ਹਾ ਜਿਹਾ ਉਹ ਵੀ ਡਿਟੇਲ ਨਾਲ ਕਵਰ ਕਰ ਲੈਂਦੇ ਹਾਂ। ਤਾਂ ਭਾਈ ਬਿਧੀ ਚੰਦ ਅਤੇ ਘੋੜੇ। ਤਾਂ ਪਹਿਲੀ ਜੰਗ ਜਿਹੜੀ ਸੋਲਾਂ ਸੌ ਉਣੱਤੀ ਦੇ ਵਿੱਚ ਮੌਜੂਦਾ ਖਾਲਸਾ ਕਾਲਜ ਅੰਮ੍ਰਿਤਸਰ ਵਾਲੀ ਜਗ੍ਹਾ ਤੇ ਹੋਈ ਸੀ, ਜਿੱਥੇ ਅੱਜ ਕੱਲ੍ਹ ਕੀ ਹੈ ਖਾਲਸਾ ਕਾਲਜ ਸਥਿਤ ਹੈ ਅੰਮ੍ਰਿਤਸਰ ਸਾਹਿਬ ਦੇ ਵਿੱਚ, ਜਿੱਥੇ ਗੁਰੂ ਹਰਗੋਬਿੰਦ ਸਿੰਘ ਜੀ ਦੁਆਰਾ ਪਹਿਲੀ ਲੜਾਈ ਲੜੀ ਗਈ ਸੀ ਸੋਲਾਂ ਸੌ ਉਣੱਤੀ ਦੇ ਵਿੱਚ। ਤਾਂ ਸਿੱਖਾਂ ਵੱਲੋਂ ਸ਼ਾਹੀ ਫੌਜਾਂ ਫੌਜਾਂ ਦਾ ਬਾਜ ਫੜੇ ਜਾਣਾ, ਸਿੱਖਾਂ ਵੱਲੋਂ ਸ਼ਾਹੀ ਫੌਜਾਂ ਦਾ ਕੀ ਹੈ ਬਾਜ ਫੜੇ ਜਾਣਾ ਇਸ ਜੰਗ ਦਾ ਕਾਰਨ ਬਣਿਆ। ਤਾਂ ਮੁੱਖ ਕਾਰਨ ਕੀ ਸੀ ਪਹਿਲੀ ਜੰਗ ਦਾ? ਸਿੱਖਾਂ ਵੱਲੋਂ ਕੀ ਸੀ ਸ਼ਾਹੀ ਫੌਜਾਂ ਦਾ ਜਿਹੜਾ ਬਾਜ ਫੜਨਾ ਸੀ, ਠੀਕ ਹੈ, ਉਹ ਜੰਗ ਦਾ ਮੁੱਖ ਕਾਰਨ ਬਣਿਆ। ਇਸ ਸਮੇਂ ਕੀ ਹੈ ਬੀਬੀ ਵੀਰੋ ਜਿਹੜੀ ਕੀ ਸੀ ਗੁਰੂ ਹਰਗੋਬਿੰਦ ਸਿੰਘ ਜੀ ਦੀ ਪੁੱਤਰੀ ਸੀ, ਉਹਨਾਂ ਦਾ ਵਿਵਾਹ ਰੱਖਿਆ ਗਿਆ। ਇਸ ਲਈ ਗੁਰੂ ਜੀ ਦਾ ਵਿਆਹ ਦੀ ਤਿਆਰੀ ਵਿੱਚ ਰੁੱਝੇ ਹੋਏ ਸਨ, ਪਰ ਮਜਬੂਰੀ ਬਸ ਇਹ ਜੰਗ ਲੜਨੀ ਪਈ, ਜਿਸ ਦੌਰਾਨ ਕੀ ਹੋਇਆ, ਗੁਲਾਮ ਖਾਨ ਹਾਰ ਕੇ ਭੱਜ ਗਿਆ ਅਤੇ ਮੁਖਲਿਸ ਖਾਂ ਮਾਰਿਆ ਗਿਆ। ਜਿਹੜੀ ਦੂਸਰੀ ਜੰਗ ਸੀ ਉਹ ਹਰਗੋਬਿੰਦਪੁਰ ਦੇ ਵਿਖੇ ਹੋਈ ਸੀ, ਜਿਸ ਦਾ ਕਾਰਨ ਉਸ ਇਲਾਕੇ ਦਾ ਚੌਧਰੀ ਭਗਵਾਨ ਦਾਸ ਦਾ ਹੰਕਾਰ ਬਣਿਆ ਸੀ, ਠੀਕ ਹੈ। ਤਾਂ ਇਹ ਦੋ ਜੰਗਾਂ ਹੋ ਗਈਆਂ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ। ਤਾਂ ਭਗਵਾਨ ਦਾਸ ਦਾ ਜਿਹੜਾ ਪੁੱਤਰ ਸੀ ਰਤਨ ਚੰਦ ਦਾ ਚੁੱਕਣਾ, ਰਤਨ ਚੰਦ ਦਾ ਚੁੱਕਣਾ ਤੇ ਜਲੰਧਰ ਦਾ ਫੌਜਦਾਰ ਅਬਦੁੱਲਾ ਖਾਨ ਫੌਜਾਂ ਸਮੇਤ ਗੁਰੂ ਤੇ ਚੜ੍ਹਾਈ ਕਰਕੇ ਆਇਆ ਤੇ ਗੁਰੂ ਜੀ ਨੂੰ ਇਲਾਕਾ ਛੱਡ ਜਾਣ ਲਈ ਕਿਹਾ। ਤਾਂ ਗੁਰੂ ਜੀ ਵੱਲੋਂ ਦਬਾਅ ਹੇਠ ਇਲਾਕਾ ਛੱਡ ਜਾਣ ਤੋਂ ਇਨਕਾਰ ਕਰਨ ਦੇ ਜੰਗ ਹੋਈ। ਇਸ ਕਾਰਨ ਜੰਗ ਹੋਈ ਜਿਸ ਵਿੱਚ ਰਤਨ ਚੰਦ ਤੇ ਅਬਦੁੱਲਾ ਖਾਨ ਦੋਵੇਂ ਮਾਰੇ ਗਏ। ਕਾਬਲ ਦਾ ਇੱਕ ਸਿੱਖ ਮਸੰਦ ਗੁਰੂ ਸਾਹਿਬ ਲਈ ਦੋ ਵਧੀਆ ਘੋੜੇ ਗੁਲਬਾਗ ਤੇ ਦਿਲਬਾਗ, ਦੋ ਘੋੜਿਆਂ ਦੇ ਨਾਮ ਪੁੱਛੇ ਜਾਣ ਗੁਲਬਾਗ ਤੇ ਦਿਲਬਾਗ, ਜੋ ਕੌਣ ਲੈ ਕੇ ਆਇਆ ਸੀ? ਦੋ ਸਿੱਖ ਮਸੰਦ ਸੀ ਜੋ ਗੁਰੂ ਜੀ ਦੇ ਲਈ ਦੋ ਘੋੜੇ ਲੈ ਕੇ ਆਏ ਸੀ, ਗੁਲਬਾਗ ਤੇ ਦਿਲਬਾਗ, ਠੀਕ ਹੈ। ਜੋ ਰਸਤੇ ਵਿੱਚ ਹੀ ਕੀ ਕਰਤਾ, ਲਾਹੌਰ ਦੇ ਜਿਹੜੇ ਤੁਰਕ ਹਾਕਮ ਸੀ ਉਹਨਾਂ ਨੇ ਉਹਨਾਂ ਤੋਂ ਖੋਹ ਲਏ ਜੋ ਗੁਰੂ ਜੀ ਦੀ ਲੈ ਕੇ ਆ ਰਹੇ ਸੀ। ਤਾਂ ਇਸ ਦਾ ਬਦਲਾ ਲੈਣ ਲਈ ਲਾਹੌਰ ਤੋਂ ਇਸ ਵਾਰੀ ਲਾਲਾ ਬੇਗ ਤੇ ਕਮਰ ਬੇਗ ਦੀ ਕਮਾਨ ਹੇਠ ਤੁਰਕਾਂ ਨੇ ਚੜ੍ਹਾਈ ਕਰ ਦਿੱਤੀ। ਮਾਲਵੇ ਦੇ ਪਿੰਡ ਮਹਿਰਾਜ ਦੇ ਕੋਲ ਗੁਰੂ ਨਾਥ ਦੀ ਢਾਬ ਕੋਲ ਤੀਸਰੀ ਭਿਆਨਕ ਜੰਗ ਹੋਈ। ਦੋਨਾਂ ਧਿਰਾਂ ਦਾ ਜਾਨੀ ਨੁਕਸਾਨ ਬਹੁਤ ਹੋਇਆ, ਠੀਕ ਹੈ। ਤਾਂ ਜਿਹੜੀ ਤੀਸਰੀ ਲੜਾਈ ਸੀ ਉਹ ਕਮਰ ਬੇਗ ਤੇ ਲਾਲ ਬੇਗ ਦੇ ਵਿਚਕਾਰ, ਕਮਰ ਬੇਗ ਲਾਲ ਬੇਗ ਤੇ ਗੁਰੂ ਜੀ ਦੇ ਵਿਚਕਾਰ ਹੋਈ ਸੀ, ਠੀਕ ਹੈ, ਜਿਸ ਦੇ ਵਿੱਚ ਕਿ ਜਾਨੀ ਨੁਕਸਾਨ ਕਾਫੀ ਹੋਇਆ। ਇਸ ਲੜਾਈ ਦੇ ਵਿੱਚ ਜਿਹੜੇ ਤੁਰਕ ਸਰਦਾਰ ਮਾਰੇ ਗਏ। ਇਸ ਜੰਗ ਦੀ ਜਿੱਤ ਦੀ ਯਾਦ ਵਿੱਚ ਗੁਰੂ ਸਾਹਿਬ ਨੇ ਗੁਰੂਸਰ ਨਾਮਕ ਦਾ ਇੱਕ ਸਰੋਵਰ ਬਣਵਾਇਆ ਹੈ, ਠੀਕ ਹੈ, ਗੁਰੂਸਰ ਨਾਮਕ ਦਾ ਇੱਕ ਸਰੋਵਰ ਬਣਵਾਇਆ ਹੈ। ਚੌਥੀ ਲੜਾਈ ਸੀ ਜਿਹੜੀ ਉਹ ਕਰਤਾਰਪੁਰ ਵਿਖੇ ਲੜਾਈ ਲੜੀ ਗਈ ਸੋਲਾਂ ਸੌ ਪੈਂਤੀ ਦੇ ਵਿੱਚ। ਕਈ ਸਾਲਾਂ ਤੋਂ ਸਿੱਖ ਫੌਜ ਵਿੱਚ ਬੜੇ ਸਤਿਕਾਰਯੋਗ ਅਹੁਦੇ ਤੇ ਨਿਵਾਜੇ ਜਾਣ ਵਾਲੇ ਪਠਾਣ ਪੈਂਦੇ ਖਾਂ ਨੂੰ ਆਪਣੀ ਬਹਾਦਰੀ ਤੇ ਹੰਕਾਰ ਹੋ ਗਿਆ। ਉਹ ਗੁਰੂ ਜੀ ਦਾ ਹੁਕਮ ਅਦੁੱਲੀ ਕਰਨ ਲੱਗ ਪਿਆ ਤੇ ਗੁਰੂ ਘਰ ਵਿਰੁੱਧ ਸਾਜ਼ਿਸ਼ਾਂ ਰਚਣ ਲੱਗ ਪਿਆ। ਇਹ ਹਰਕਤਾਂ ਵੇਖ ਕੇ ਗੁਰੂ ਜੀ ਨੇ ਉਸ ਨੂੰ ਨੌਕਰੀ ਤੋਂ ਹਟਾ ਦਿੱਤਾ। ਪੈਂਦੇ ਖਾਂ ਨੇ ਮੁਸਲਿਮ ਮੁਸਲਿਮ ਮੁਖਲਿਸ ਖਾਂ ਤੇ ਭਰਾ ਕਾਲੇ ਖਾਂ ਅਤੇ ਜਲੰਧਰ ਦੇ ਸੂਬੇਦਾਰ ਕੁਤਬਦੀਨ ਨੂੰ ਆਪਣੇ ਨਾਲ ਗੰਢ ਲਿਆ ਅਤੇ ਲਾਹੌਰ ਦੇ ਨਵਾਬ ਨੂੰ ਕਾਲੇ ਖਾਂ ਦੀ ਕਮਾਨ ਹੇਠ ਫੌਜ ਤੋਰ ਦਿੱਤੀ। ਤਾਂ ਜਿਹੜੀ ਚੌਥੀ ਲੜਾਈ ਸੀ ਉਹ ਪੈਂਦੇ ਖਾਂ ਦੇ ਕਾਰਨ ਹੋਈ ਸੀ, ਠੀਕ ਹੈ, ਸੋਲਾਂ ਸੌ ਪੈਂਤੀ ਦੇ ਵਿੱਚ। ਤਾਂ ਬਾਬਾ ਗੁਰਦਿੱਤਾ ਜੀ ਦੀ ਅਗਵਾਈ, ਬਾਬਾ ਗੁਰਦਿੱਤਾ ਜੀ ਤੇ ਭਾਈ ਬਿਧੀ ਚੰਦ ਦੀ ਅਗਵਾਈ ਹੇਠ ਹੋਰ ਸਿੱਖ ਯੋਧਿਆਂ ਦੇ ਨਾਲ ਚੌਦਾਂ ਸਾਲ ਦੇ ਤੇਗ ਮੱਲ ਜੀ ਵੀ ਮੈਦਾਨੇ ਜੰਗ ਵਿੱਚ। ਤੇਗ ਮੱਲ ਕੌਣ ਸੀ? ਗੁਰੂ ਤੇਗ ਬਹਾਦਰ ਜੀ, ਠੀਕ ਹੈ। ਤੇਗ ਮੱਲ ਦੇ ਜੋਹਰ ਵਿਖਾਏ। ਇਸ ਬਹਾਦਰੀ ਨੂੰ ਵੇਖ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਨਾਂ ਦਾ ਨਾਮ ਤੇਗ ਬਹਾਦਰ ਰੱਖ ਦਿੱਤਾ, ਠੀਕ ਹੈ। ਇਸ ਲੜਾਈ ਦੇ ਜੋਹਰ ਦੇ ਵਿੱਚ ਹੀ ਜਿਹੜਾ ਤੇਗ ਮੱਲ ਸੀ ਉਹਦਾ ਨਾਮ ਕੀ ਰੱਖ ਦਿੱਤਾ ਗਿਆ? ਤੇਗ ਬਹਾਦਰ ਰੱਖ ਦਿੱਤਾ ਗਿਆ ਗੁਰੂ ਜੀ ਵੱਲੋਂ, ਜੋ ਬਾਅਦ ਦੇ ਵਿੱਚ ਨੌਵੇਂ ਗੁਰੂ ਵਜੋਂ ਸੁਸ਼ੋਭਿਤ ਹੋਏ। ਆਖਿਰ ਪੈਂਦੇ ਖਾਂ ਗੁਰੂ ਸਾਹਿਬ ਜੀ ਦੇ ਸਾਹਮਣੇ ਆਇਆ ਅਤੇ ਗੁਰੂ ਜੀ ਉੱਤੇ ਕਈ ਵਾਰ ਕੀਤੇ, ਪਰ ਕੁਝ ਨਾ ਵਿਗਾੜ ਸਕਿਆ, ਜਦ ਕਿ ਗੁਰੂ ਸਾਹਿਬ ਜੀ ਦੇ ਇੱਕੋ ਵਾਰ ਨਾਲ ਜ਼ਖਮੀ ਹੋ ਕੇ ਘੋੜੇ ਤੋਂ ਡਿੱਗ ਪਿਆ ਅਤੇ ਉਸ ਦਾ ਅੰਤ ਨੇੜੇ ਆ ਗਿਆ, ਠੀਕ ਹੈ। ਤਾਂ ਇਹ ਸੀ ਲੜਾਈਆਂ। ਉਸ ਤੋਂ ਬਾਅਦ ਗੁਰੂ ਜੀ ਨੇ ਕੀ ਕੀਤਾ? ਤਾਂ ਗੁਰੂ ਜੀ ਨੇ ਦਇਆ ਵਿੱਚ ਆ ਕੇ ਪੈਂਦੇ ਖਾਂ ਦੇ ਮੂੰਹ ਤੇ ਢਾਲ ਨਾਲ ਛਾਂ ਕੀਤੀ ਅਤੇ ਅੰਤਿਮ ਸਮੇਂ ਆਪਣੇ ਮੁਰਸ਼ਿਦ ਨੂੰ ਯਾਦ ਕਰਕੇ ਕਲਮਾ ਪੜ੍ਹਨ ਲਈ ਆਖਿਆ। ਪੈਂਦੇ ਖਾਂ ਦੇ ਦਾਮਾਦ ਕਾਲੇ ਖਾਂ ਨੇ ਵੀ ਗੁਰੂ ਜੀ ਨੂੰ ਯੁੱਧ ਲਈ ਲਲਕਾਰਿਆ ਅਤੇ ਤਲਵਾਰ ਦਾ ਵਾਰ ਕੀਤਾ, ਤਾਂ ਗੁਰੂ ਜੀ ਨੇ ਵਾਪਸੀ ਵਾਰ ਕੀਤਾ ਅਤੇ ਆਖਿਆ, ਕਾਲੇ ਖਾਂ ਵਾਰ ਇਉਂ ਨਹੀਂ ਇਉਂ ਕਰੀਦਾ ਹੈ, ਅਤੇ ਆਪਣੇ ਵਾਰ ਵਿੱਚ ਕਾਲੇ ਖਾਂ ਦੇ ਮੋਢੇ ਤੋਂ ਐਸਾ ਚੀਰ ਪਾਇਆ ਜਿਵੇਂ ਕਿਸੇ ਨੇ ਜੰਜੂ ਪਾਇਆ ਹੋਵੇ। ਤਾਂ ਮੁਸਲਮਾਨੀ ਫੌਜ ਨੇ ਭੱਜ ਕੇ ਜਾਨ ਬਚਾਈ। ਸੋਲਾਂ ਸੌ ਪੈਂਤੀ ਦੇ ਵਿੱਚ ਦਾਰਾ ਸ਼ਿਕੋਹ ਪੰਜਾਬ ਦਾ ਗਵਰਨਰ ਬਣਿਆ ਤੇ ਧਾਰਮਿਕ ਪੱਖ ਤੋਂ ਤੰਗ ਦਿਲ ਨਹੀਂ ਸੀ, ਠੀਕ ਹੈ। ਦਾਰਾ ਸ਼ਿਕੋਹ ਕੌਣ ਸੀ? ਪੰਜਾਬ ਦਾ ਗਵਰਨਰ ਬਣਿਆ ਸੀ। ਕਦੋਂ? ਸੋਲਾਂ ਸੌ ਪੈਂਤੀ ਦੇ ਵਿੱਚ, ਠੀਕ ਹੈ। ਸੋਲਾਂ ਜੇਕਰ ਪੁੱਛਿਆ ਜਾਵੇ ਕਿ ਦਾਰਾ ਸ਼ਿਕੋਹ ਪੰਜਾਬ ਦਾ ਗਵਰਨਰ ਕਦੋਂ ਬਣਿਆ ਸੀ, ਤਾਂ ਉਹ ਸੋਲਾਂ ਸੌ ਪੈਂਤੀ ਦੇ ਵਿੱਚ ਪੰਜਾਬ ਦਾ ਗਵਰਨਰ ਬਣਿਆ ਸੀ। ਤਾਂ ਉਸ ਤੋਂ ਬਾਅਦ ਜਿਹੜੀ ਨੰਗਲ ਸਰਸਾ ਦੀ ਲੜਾਈ ਹੁੰਦੀ ਹੈ, ਤਾਂ ਨਿੱਤ ਦੇ ਮੁਗਲ ਹਮਲਿਆਂ ਨੂੰ ਸਾਹਮਣਾ ਸਾਹਮਣੇ ਰੱਖ ਕੇ ਗੁਰੂ ਹਰਗੋਬਿੰਦ ਸਾਹਿਬ ਕੀਰਤਪੁਰ ਚਲੇ ਗਏ ਸਨ ਅਤੇ ਤਿੰਨ ਮਈ ਸੋਲਾਂ ਸੌ ਪੈਂਤੀ ਤੋਂ ਮਗਰੋਂ ਉੱਥੇ ਹੀ ਰਹਿਣ ਲੱਗ ਪਏ ਸਨ। ਤਾਂ ਕੀਰਤਪੁਰ ਸਾਹਿਬ ਵਿੱਚ ਰਹਿੰਦਿਆਂ ਗੁਰੂ ਸਾਹਿਬ ਕੋਲ ਬਿਲਾਸਪੁਰ, ਨਾਹਨ, ਗੁਲੇਰ, ਨਾਦੌਨ, ਖਡੂਰ, ਮਗਰੋਂ ਨਾਲਾਗੜ੍ਹ ਤੇ ਕਈ ਹੋਰ ਰਿਆਸਤਾਂ ਦੇ ਰਾਜੇ ਆਉਣ ਲੱਗ ਪਏ, ਠੀਕ ਹੈ। ਇਹਨਾਂ ਦਿਨਾਂ ਦੇ ਵਿੱਚ ਰੋਪੜ, ਰੋਪੜ ਜਿਸ ਨੂੰ ਪਹਿਲਾਂ ਰੋਪੜ ਕਹਿੰਦੇ ਸੀ, ਦੇ ਨਵਾਬ ਖਡੂਰ ਤੇ ਹਮਲਾ ਕਰਨ ਦੀ ਧਮਕੀ ਦਿੱਤੀ, ਤਾਂ ਉੱਥੋਂ ਦੇ ਰਾਜਾ ਹਰੀਚੰਦ ਗੁਰੂ ਸਾਹਿਬ ਕੋਲ ਅਰਜ਼ ਕਰਨ ਆ ਪੁੱਜਾ। ਮਤਲਬ ਕਿ ਉਸ ਟਾਈਮ ਵੀ ਮੁਗਲਾਂ ਦਾ ਬਹੁਤ ਬੋਲਬਾਲਾ ਸੀ ਅਤੇ ਜਿਸ ਕਾਰਨ ਬਹੁਤ ਲੜਾਈਆਂ ਲੜੀਆਂ ਗਈਆਂ ਹਰ ਗੁਰੂ ਹਰਗੋਬਿੰਦ ਸਿੰਘ ਜੀ ਵੱਲੋਂ, ਠੀਕ ਹੈ। ਤਾਂ ਗੁਰੂ ਸਾਹਿਬ ਨੇ ਉਸ ਦੀ ਮਦਦ ਕਰਨ ਵਾਸਤੇ ਆਪਣੇ ਬੇਟੇ ਬਾਬਾ ਗੁਰਦਿੱਤਾ ਜੀ ਦੀ ਅਗਵਾਈ ਹੇਠ ਸਿੱਖਾਂ ਦਾ ਇੱਕ ਜੱਥਾ ਭੇਜ ਦਿੱਤਾ। ਪਹਿਲੀ ਜੁਲਾਈ ਸੋਲਾਂ ਸੌ ਪੈਂਤੀ ਦੇ ਦਿਨ ਨੰਗਲ ਗੁੱਜਰਾਂ, ਜਿਸ ਨੂੰ ਆਪਾਂ ਨੰਗਲ ਸਰਸਾ ਦੇ ਨਾਮ ਨਾਲ ਜਾਣਦੇ ਹਾਂ, ਪਿੰਡ ਵਿੱਚ ਦੋਹਾਂ ਫੌਜਾਂ ਵਿਚਕਾਰ ਜ਼ਬਰਦਸਤ ਲੜਾਈ ਹੁੰਦੀ ਹੈ ਤੇ ਜਿਸ ਵਿੱਚ ਰੋਪੜ ਦੀਆਂ ਫੌਜਾਂ ਦਾ ਬੜਾ ਨੁਕਸਾਨ ਹੋਇਆ ਤੇ ਉਹ ਬੁਰੀ ਤਰ੍ਹਾਂ ਹਾਰ ਕੇ ਭੱਜ ਗਏ। ਤਾਂ ਉਸ ਤੋਂ ਬਾਅਦ ਗੁਰੂ ਜੀ ਦੇ ਅੰਤਿਮ ਸਮਾਂ, ਤਾਂ ਅੰਤਿਮ ਸਮਾਂ ਉਹਨਾਂ ਨੇ ਕਿੱਥੇ ਗੁਜ਼ਾਰਿਆ ਸੀ, ਕਿਵੇਂ ਗੁਜ਼ਾਰਿਆ ਸੀ? ਤਾਂ ਗੁਰੂ ਸਾਹਿਬ ਜੀ ਨੇ ਹਰ ਪਾਸੇ ਸਿੱਖੀ ਦਾ ਪ੍ਰਚਾਰ ਕੀਤਾ ਅਤੇ ਆਮ ਜਨਤਾ ਨੂੰ ਕਰਮ ਕਾਂਡਾਂ ਤੇ ਵਹਿਮਾਂ ਭਰਮਾਂ ਤੋਂ ਕੱਢਿਆ। ਸੋਲਾਂ ਸੌ ਪੈਂਤੀ ਵਿੱਚ ਦਾਰਾ ਸ਼ਿਕੋਹ ਪੰਜਾਬ ਦਾ ਗਵਰਨਰ ਬਣਿਆ ਅਤੇ ਜੋ ਧਾਰਮਿਕ ਪੱਖ ਤੋਂ ਤੰਗ ਦਿਲ ਨਹੀਂ ਸੀ। ਸੋਲਾਂ ਸੌ ਚੁਤਾਲੀ ਦੇ ਵਿੱਚ ਅਮਨ ਸ਼ਾਂਤੀ ਦੇ ਸਮੇਂ ਸਿੱਖ ਧਰਮ ਦਾ ਪ੍ਰਚਾਰ ਜਾਰੀ ਰਿਹਾ। ਅੰਤ ਵੇਲਾ ਨੇੜੇ ਜਾਣ ਕੇ ਗੁਰੂ ਸਾਹਿਬ ਜੀ ਨੇ ਗੁਰਗੱਦੀ ਆਪਣੇ ਪੋਤਰੇ ਬਾਬਾ ਗੁਰਦਿੱਤਾ, ਠੀਕ ਹੈ, ਪੁੱਤਰ ਬਾਬਾ ਗੁਰਦਿੱਤਾ ਹਰਰਾਏ ਜੀ ਨੂੰ ਸੌਂਪੀ, ਜਿਸ ਨੂੰ ਅੱਗੇ ਆਪਾਂ ਹਰਰਾਏ ਜੀ ਦੇ ਨਾਮ ਨਾਲ ਜਾਣਦੇ ਹਾਂ, ਠੀਕ ਹੈ। ਤਿੰਨ ਮਾਰਚ ਸੋਲਾਂ ਸੌ ਚੁਤਾਲੀ ਨੂੰ ਉਣੰਜਾ ਸਾਲ ਦੀ ਉਮਰ ਦੇ ਵਿੱਚ ਆਪ ਕੀ ਹੋ ਗਏ? ਜੋਤੀ ਜੋਤ ਸਮਾ ਗਏ, ਠੀਕ ਹੈ। ਇਹ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜੀਵਨੀ, ਜੋ ਆਪਾਂ ਨੇ ਸ਼ਾਰਟ ਫਾਰਮਸ ਦੇ ਵਿੱਚ ਜਲਦੀ ਤੋਂ ਜਲਦੀ ਕਵਰ ਕਰ ਲਈ, ਠੀਕ ਹੈ।
ਇਹ ਮੋਸਟ ਇੰਪੋਰਟੈਂਟ ਹੈ, ਇਸ ਤੋਂ ਬਾਹਰ ਕੁਝ ਨਹੀਂ ਆਵੇਗਾ, ਕਿਉਂਕਿ ਜੇਕਰ ਥਿਊਰੀ ਦੀ ਗੱਲ ਕੀਤੀ ਜਾਵੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਤਾਂ ਜ਼ਿਆਦਾ ਡਿਟੇਲ ਜਾਂ ਡੀਪਲੀ ਜਾਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਗੁਰੂ ਸਾਹਿਬ ਬਾਰੇ ਮੇਨ ਮੇਨ ਚੀਜ਼ਾਂ ਹੀ ਪੁੱਛੀਆਂ ਜਾਂਦੀਆਂ ਜੋ ਆਪਾਂ ਇਸ ਥਿਊਰੀ ਦੇ ਵਿੱਚ ਕਵਰ ਕਰ ਚੁੱਕੇ ਹਾਂ, ਠੀਕ ਹੈ। ਤੇ ਹੁਣ ਆਪਾਂ ਇਸ ਦੇ ਨਾਲ ਨਾਲ ਆਪਾਂ ਜਿਹੜੇ ਐਮਸੀਕਿਊਜ਼ ਨੇ ਆਪਾਂ ਉਹ ਵੀ ਜਲਦੀ ਜਲਦੀ ਕਵਰ ਕਰ ਲੈਂਦੇ ਹਾਂ, ਕਿਉਂਕਿ ਜੇਕਰ ਸਿਲੇਬਸ ਦੀ ਗੱਲ ਕੀਤੀ ਜਾਵੇ assistant inspector ਦਾ ਸਿਲੇਬਸ ਕਾਫੀ ਜ਼ਿਆਦਾ ਹੈ। ਦਿਨ ਦੇ ਵਿੱਚ ਦੋ ਤੋਂ ਤਿੰਨ ਕਲਾਸਾਂ ਮੇਰੀਆਂ ਹਰ ਡੇਲੀ ਤੋਂ ਡੇਲੀ ਅਪਲੋਡ ਹੋ ਰਹੀਆਂ, ਜਿਸ ਦੇ ਵਿੱਚ ਆਪਾਂ mock test ਵੀ ਸ਼ੁਰੂ ਕੀਤਾ ਹੋਇਆ ਹੈ, ਠੀਕ ਹੈ। mock test ਦੇ ਨਾਲ ਨਾਲ ਪੋਲੀਟੀ ਵੀ ਅੱਜ ਆਪਾਂ ਸ਼ੁਰੂ ਕਰਾਂਗੇ, ਕੰਪਿਊਟਰ ਦੀ ਕਲਾਸ ਜਿਸ ਦੇ ਵਿੱਚ ਆਪਾਂ ਅੱਜ ਪੂਰਾ ਮੇਲ ਬਾਰੇ ਜੋ ਆਪਣੇ ਐਗਜ਼ਾਮ ਦੇ ਪੁਆਇੰਟ ਆਫ View ਨਾਲ ਸਹੀ ਨੇ ਆਪਾਂ ਉਹ ਹੀ ਕਵਰ ਕਰਾਂਗੇ, ਠੀਕ ਹੈ। ਤਾਂ ਤੁਸੀਂ ਸਾਰੀਆਂ ਵੀਡੀਓਜ਼ ਧਿਆਨ ਨਾਲ ਦੇਖਿਓ ਤੇ ਇਸ ਦੇ ਨੋਟਸ ਜ਼ਰੂਰ ਬਣਾਇਓ, ਕਿਉਂਕਿ ਇਸ ਤੋਂ ਬਾਅਦ ਕੁਝ ਵੀ ਨਹੀਂ ਆਵੇਗਾ, ਠੀਕ ਹੈ। ਤਾਂ ਹੁਣ ਦੇਖ ਲੈਂਦੇ ਆਪਾਂ ਐਮਸੀਕਿਊਜ਼ ਕੁਐਸਚਨ। ਤਾਂ ਕਿਹੜੇ ਗੁਰੂ ਜੀ ਨੇ ਮੀਰੀ ਅਤੇ ਪੀਰੀ ਗੁਰੂ ਕਿਹਾ ਜਾਂਦਾ ਹੈ? ਤਾਂ ਮੀਰੀ ਅਤੇ ਪੀਰੀ ਦਾ ਗੁਰੂ ਕਿਹੜੇ ਗੁਰੂ ਜੀ ਨੂੰ ਕਿਹਾ ਜਾਂਦਾ ਹੈ? ਤਾਂ ਉਹ ਕਿਹਾ ਜਾਂਦਾ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ, ਜਿਨ੍ਹਾਂ ਨੇ ਦੋ ਤਲਵਾਰਾਂ ਦਾ ਸਥਾਪਨਾ ਕੀਤੀ ਸੀ, ਇੱਕ ਮੀਰੀ ਦੀ ਇੱਕ ਪੀਰੀ ਦੀ, ਠੀਕ ਹੈ। ਤਾਂ D is the right answer, Guru Hargobind Sahib ji. Next ਦੇਖ ਲੈਂਦੇ ਆਪਾਂ, ਕਿਹੜੇ ਗੁਰੂ ਜੀ ਨੂੰ ਬੰਦੀ ਛੋੜ ਕਿਹਾ ਜਾਂਦਾ ਹੈ? ਤਾਂ ਬੰਦੀ ਛੋੜ ਕਿਹੜੇ ਗੁਰੂ ਜੀ ਨੂੰ ਕਿਹਾ ਜਾਂਦਾ ਹੈ? ਤਾਂ ਇਹ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਿਹਾ ਜਾਂਦਾ। ਇਹਨਾਂ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕੀਤਾ ਗਿਆ ਸੀ ਜਹਾਂਗੀਰ ਵੱਲੋਂ, ਠੀਕ ਹੈ। ਤਾਂ ਦਮੇ ਦਾ ਦੌਰਾ ਪੈਣ ਕਰ ਜਹਾਂਗੀਰ ਨੇ ਕੀ ਕੀਤਾ, ਸਾਈਂ ਮੀਆਂ ਮੀਰ ਜੀ ਦੇ ਕਹਿਣ ਤੇ ਉਹਨਾਂ ਨੂੰ ਰਿਹਾ ਕਰ ਦਿੱਤਾ ਸੀ, ਜਿਸ ਨੂੰ ਆਪਾਂ ਕਿਸ ਦੇ ਨਾਮ ਨਾਲ ਮਨਾਉਂਦੇ ਹਾਂ? ਬੰਦੀ ਛੋੜ ਦੇ ਦਿਵਸ ਦੇ ਨਾਮ ਨਾਲ ਮਨਾਉਂਦੇ ਹਾਂ, ਠੀਕ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ। ਨੈਕਸਟ ਦੇਖ ਲੈਂਦੇ ਆਪਾਂ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਿਤਾ ਜੀ ਕੌਣ ਸਨ? ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਿਤਾ ਜੀ ਦਾ ਨਾਮ ਕੀ ਸੀ? ਤਾਂ ਇਹ ਸੀ ਗੁਰੂ ਅਰਜਨ ਦੇਵ ਜੀ, ਠੀਕ ਹੈ। ਮਾਤਾ ਦਾ ਨਾਮ ਕੀ ਸੀ? ਮਾਤਾ ਗੰਗਾ ਜੀ, ਠੀਕ ਹੈ। ਤਾਂ ਇਹ ਵੀ ਯਾਦ ਰੱਖਣਾ ਹੈ ਤੁਸੀਂ। ਨੈਕਸਟ ਦੇਖ ਲੈਂਦੇ ਆਪਾਂ, ਅਕਾਲ ਤਖਤ ਦੀ ਸਥਾਪਨਾ ਕਦੋਂ ਹੋਈ? ਤਾਂ ਅਕਾਲ ਤਖਤ ਸਾਹਿਬ ਦੀ ਸਥਾਪਨਾ ਕਦੋਂ ਕੀਤੀ ਗਈ ਸੀ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਅਕਾਲ ਤਖਤ ਦੀ ਸਥਾਪਨਾ ਕੀਤੀ ਗਈ ਸੀ ਸੋਲਾਂ ਸੌ ਨੌ ਨੂੰ, ਠੀਕ ਹੈ। B is the right answer. Akal Takht ਦੀ ਸਥਾਪਨਾ ਕਦੋਂ ਕੀਤੀ ਗਈ? ਸੋਲਾਂ ਸੌ ਨੌ ਨੂੰ ਕੀਤੀ ਗਈ। ਨੈਕਸਟ ਦੇਖ ਲੈਂਦੇ ਹਾਂ, ਗੁਲਬਾਗ ਤੇ ਦਿਲਬਾਗ ਕਿਹੜੇ ਗੁਰੂ ਸਾਹਿਬਾਨ ਦੇ ਘੋੜੇ ਸਨ? ਗੁਲਬਾਗ ਤੇ ਦਿਲਬਾਗ, ਤਾਂ ਜਿਨ੍ਹਾਂ ਕਰਕੇ ਲੜਾਈ ਲੜੀ ਗਈ ਸੀ ਤਾਂ ਤੁਰਕਾਂ ਦੇ ਵਿਰੁੱਧ। ਤੁਰਕਾਂ ਨੇ ਕੀ ਕੀਤਾ ਸੀ? ਦੋ ਮੁਗਲ ਜਿਹੜੇ ਸਿੱਖ ਸੀ ਉਹ ਉਹਨਾਂ ਦੇ ਲਈ ਗੁਰੂ ਹਰਗੋਬਿੰਦ ਸਾਹਿਬ ਦੇ ਘੋੜੇ ਲੈ ਕੇ ਆਏ ਸੀ, ਪਰ ਰਸਤੇ ਵਿੱਚ ਹੀ ਕੀ ਤੁਰਕਾਂ ਨੇ ਕੀ ਕੀਤਾ, ਤਾਂ ਉਹਨਾਂ ਘੋੜਿਆਂ ਨੂੰ ਕੈਦ ਕਰ ਲਿਆ, ਠੀਕ ਹੈ, ਜਿਸ ਦੇ ਕਾਰਨ ਗੁਰੂ ਹਰਗੋਬਿੰਦ ਸਾਹਿਬ ਜੀ ਦੁਆਰਾ ਇਹ ਲੜਾਈ ਲੜੀ ਗਈ ਸੀ। ਤਾਂ ਕੋਈ ਕਿਸ ਦੇ ਘੋੜੇ ਸੀ? ਗੁਰੂ ਹਰਗੋਬਿੰਦ ਸਾਹਿਬ ਜੀ ਦੇ, ਠੀਕ ਹੈ। C is the right answer. Next ਦੇਖ ਲੈਂਦੇ ਹਾਂ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਦੌਰਾਨ ਕਿਹੜਾ ਬਾਦਸ਼ਾਹ ਸੀ? ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕਿਹੜੇ ਕਿਹੜਾ ਬਾਦਸ਼ਾਹ ਸੀ? ਤਾਂ ਦੋ ਬਾਦਸ਼ਾਹ ਹੋਏ ਨੇ, ਕਿਹੜੇ ਕਿਹੜੇ ਨੇ? ਜੇਕਰ ਗੱਲ ਕੀਤੀ ਜਾਵੇ, ਜੇਕਰ ਇਵੇਂ ਕੁਐਸਚਨ ਆ ਜਾਵੇ ਨਾ ਕਿ ਕਿਹੜੇ ਕਿਹੜੇ ਨੇ, ਮੇਨ ਤੁਸੀਂ ਸ਼ਾਹਜਹਾਂ ਨੂੰ ਯਾਦ ਰੱਖਣਾ ਹੈ, ਠੀਕ ਹੈ, ਸ਼ਾਹਜਹਾਂ ਨੂੰ, ਠੀਕ ਹੈ। D is the right answer. ਜੇਕਰ ਆਪਸ਼ਨਾਂ ਦੇ ਵਿੱਚ ਸੀ ਤੇ ਡੀ ਦੋਨੋਂ ਦਾ ਜਹਾਂਗੀਰ ਤੇ ਸ਼ਾਹਜਹਾਂ ਦੋਨੋਂ ਹੋ ਜਾਣਗੇ, ਬਟ ਸ਼ਾਹਜਹਾਂ ਤੁਸੀਂ is the right answer. Next ਦੇਖ ਲੈਂਦੇ ਹਾਂ, ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹੜਾ ਸ਼ਹਿਰ ਵਸਾਇਆ? ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਦੁਆਰਾ ਕਿਹੜਾ ਸ਼ਹਿਰ ਵਸਾਇਆ ਗਿਆ ਸੀ?
ਤਾਂ ਉਹਨਾਂ ਦੁਆਰਾ ਵਸਾਇਆ ਗਿਆ ਸੀ ਕੀਰਤਪੁਰ ਸਾਹਿਬ, ਠੀਕ ਹੈ। B is the right answer, ਠੀਕ ਹੈ। ਰੋਪੜ ਡਿਸਟ੍ਰਿਕਟ ਦੇ ਵਿੱਚ ਪੈਂਦਾ ਹੈ ਕੀਰਤਪੁਰ ਸਾਹਿਬ, ਜਿੱਥੇ ਕੀ ਹੈ ਗੁਰੂ ਹਰਗੋਬਿੰਦ ਸਿੰਘ ਜੀ ਨੇ ਇਹ ਸ਼ਹਿਰ ਵਸਾਇਆ ਸੀ, ਠੀਕ ਹੈ। ਨੈਕਸਟ ਦੇਖ ਲੈਂਦੇ ਹਾਂ, ਗੁਰੂ ਹਰਗੋਬਿੰਦ ਸਾਹਿਬ ਜੀ ਕਦੋਂ ਜੋਤੀ ਜੋਤ ਸਮਾਏ? ਤਾਂ ਗੁਰੂ ਹਰਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਦਾ ਸਮਾਂ ਕਿੰਨਾ ਸੀ? ਤਾਂ ਉਹ ਸਮਾਏ ਸੀ ਸੋਲਾਂ ਸੌ ਚੁਤਾਲੀ ਦੇ ਵਿੱਚ, ਠੀਕ ਹੈ। ਸੋਲਾਂ ਸੌ ਚੁਤਾਲੀ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਕੀ ਹੈ ਜੋਤੀ ਜੋਤ ਸਮਾ ਗਏ। ਅੱਜ ਦੀ ਕਲਾਸ ਦਾ ਆਪਾਂ ਲਾਸਟ ਕੁਐਸਚਨ ਦੇਖ ਲੈਂਦੇ ਹਾਂ। ਤਾਂ ਸਿੱਖ ਧਰਮ ਵਿੱਚ ਉਹ ਇਸਤਰੀ ਦਾ ਨਾਮ ਦੱਸੋ ਜੋ ਕਿ ਆਪਣੇ ਗੁਰੂ ਦੀ ਬੇਟੀ, ਗੁਰੂ ਦੀ ਪਤਨੀ ਅਤੇ ਗੁਰੂ ਦੀ ਦਾਦੀ ਰਹੇ ਨੇ। ਤਾਂ ਕੌਣ ਨੇ ਅਜਿਹੇ ਇਸਤਰੀ ਜੋ ਗੁਰੂ ਦੀ ਬੇਟੀ, ਗੁਰੂ ਦੀ ਬੇਟੀ ਕੌਣ ਸੀ? ਬੀਬੀ ਭਾਨੀ ਜੀ, ਠੀਕ ਹੈ, ਗੁਰੂ ਅਮਰਦਾਸ ਜੀ ਦੀ ਬੇਟੀ ਸੀ, ਗੁਰੂ ਰਾਮਦਾਸ ਜੀ ਦੀ ਪਤਨੀ ਸੀ, ਠੀਕ ਹੈ। ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? Option number D is the right answer, Bibi Bhani ji. ਤਾਂ ਦੋਸਤੋ ਅੱਜ ਦੀ ਕਲਾਸ ਦੇ ਵਿੱਚ ਗੁਰੂ ਹਰਗੋਬਿੰਦ ਸਿੰਘ ਜੀ ਦਾ ਜਿਹੜਾ ਟੌਪਿਕ ਹੈ ਉਹ ਆਪਾਂ ਨੇ ਚੰਗੀ ਤਰ੍ਹਾਂ ਕਵਰ ਕਰ ਲਿਆ ਹੈ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਦੋਸਤੋ ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਜਲਦੀ ਜਲਦੀ ਲਾਈਕ ਜ਼ਰੂਰ ਕਰ ਦਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਜਲਦੀ ਅਗਲੀ ਵੀਡੀਓ ਦੇ ਵਿੱਚ। Thank you so much.